ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 24 ਅਤੇ 25 ਜੂਨ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਮੌਨਸੂਨ ਸਿਸਟਮ ਪੰਜਾਬ ਦੇ ਵਿੱਚ ਐਂਟਰ ਹੋ ਚੁੱਕਿਆ, ਜਿਸ ਦੇ ਨਾਲ ਹੁਣ ਮੌਨਸੂਨੀ ਮੀਂਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲ ਰਿਹਾ, ਜਿਹਦੇ ਵਿੱਚ ਖਾਸ ਤੌਰ ਤੇ ਦੁਆਬਾ ਬੈਲਟ ਜਿਹੜੀ ਹੈ ਉਹਦੇ ਵਿੱਚ ਹੁਣ ਭਾਰੀ ਮੀਂਹ ਦੀ ਲਗਾਤਾਰ ਕੱਲ੍ਹ ਤੋਂ ਬੁਛਾਰਾਂ ਦਿਖਾਈ ਦੇ ਰਹੀਆਂ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਨਾਲ ਦੀ ਨਾਲ ਹੁਣ ਆਪਾਂ ਗੱਲ ਕਰਾਂਗੇ 24 ਅਤੇ 25 ਜੂਨ ਦੇ ਮੌਸਮ ਦੇ ਹਾਲਾਤਾਂ ਦੀ ਅਤੇ ਸਵੇਰ ਤੋਂ ਕਿਹੜੇ ਇਲਾਕੇ ਵਿੱਚ ਅਲਰਟ ਜਾਰੀ ਹੋਇਆ ਜੀ ਅਤੇ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਤੇ ਮੌਨਸੂਨ ਦੇ ਕੀ ਹਾਲਾਤ ਨੇ, ਕਦੋਂ ਕਦੋਂ ਅੱਗੇ ਵਧੇਗਾ। ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਬਾਈ ਟੁੱਟਵੇਂ ਰੂਪ ਦੇ ਵਿੱਚ ਕਹਿ ਸਕਦੇ ਕਿ 70 ਤੋਂ 80% ਪੰਜਾਬ ਦੇ ਉੱਪਰ ਬਣੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਸਵੇਰ ਤੋਂ ਹੀ ਬੂੰਦਾਬਾਂਦੀ, ਮੀਂਹ ਅਤੇ ਅਜਿਹੀਆਂ ਹਰਕਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਕੱਲ੍ਹ ਵੀ ਮੀਂਹ ਹੋਇਆ ਜੀ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ, ਹੁਣ ਵੀ ਮੀਂਹ ਹਾਲਾਤ ਬਣੇ ਹੋਏ ਨੇ, ਬੱਦਲਵਾਈ ਬਣੀ ਹੋਈ ਹੈ, ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਮੌਨਸੂਨ ਦੀ ਐਂਟਰੀ ਹੋਣ ਦੇ ਕਾਰਨ ਹਲਕਾ ਦਰਮਿਆਨਾ ਮੀਂਹ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਪੈ ਰਿਹਾ ਤੇ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ YouTube ਦੇ ਉੱਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਦੇ ਉੱਪਰ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਗੱਲ ਕੀਤੀ ਜਾਵੇ ਮੀਂਹ ਦੇ ਹਾਲਾਤਾਂ ਦੀ ਤਾਂ ਅੱਜ 24 ਜੂਨ ਨੂੰ ਜਿਹੜੇ ਮੀਂਹ ਦੇ ਹਾਲਾਤ ਨੇ ਉਹ ਸਵੇਰ ਵੇਲੇ ਦੇ ਅਲਰਟ ਦੇਖ ਲੈਂਦੇ ਕੀ ਜਾਰੀ ਹੋਏ ਨੇ। ਤਾਂ ਸਵੇਰ ਤੋਂ ਹੀ ਸਾਨੂੰ ਪੰਜਾਬ ਦੇ ਪੂਰਬੀ ਹਿੱਸੇ ਵਿੱਚ ਮੀਂਹ ਦੇਖਣ ਨੂੰ ਮਿਲ ਰਿਹਾ, ਜਿਹਦੇ ਵਿੱਚ ਭਾਰੀ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਰਾਜਪੁਰਾ, ਡੇਰਾਬੱਸੀ, ਫਤਿਹਗੜ੍ਹ ਸਾਹਿਬ, ਬਸੀ, ਖੰਨਾ, ਚਮਕੌਰ ਸਾਹਿਬ, ਲੁਧਿਆਣਾ, ਨਵਾਂ ਸ਼ਹਿਰ, ਬਲਾਚੌਰ, ਰੂਪਨਗਰ ਜ਼ਿਲ੍ਹੇ ਦਾ ਬਹੁਤਾ ਹਿੱਸਾ ਜੀ, ਫਿਲੌਰ, ਫਗਵਾੜਾ, ਗੜ੍ਹਸ਼ੰਕਰ, ਜਲੰਧਰ, ਇਹਨਾਂ ਵਿੱਚ ਤਗੜਾ ਮੀਂਹ ਦੇਖਣ ਨੂੰ ਮਿਲਿਆ। ਹਲਕਾ ਦਰਮਿਆਨਾ ਮੀਂਹ ਸਾਨੂੰ ਗੁਰਦਾਸਪੁਰ ਤੋਂ ਹੁੰਦਾ ਹੋਇਆ ਮੁਕੇਰੀਆਂ, ਡੇਰਾ ਬਾਬਾ ਨਾਨਕ, ਬਟਾਲਾ, ਠੀਕ ਹੈ ਜੀ, ਹੁਸ਼ਿਆਰਪੁਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਚੰਡੀਗੜ੍ਹ, ਪਟਿਆਲਾ, ਨਾਭਾ, ਪਾਇਲ, ਫਿਲੌਰ, ਜਲੰਧਰ ਦੇ ਕੁਛ ਹਿੱਸੇ ਇਹਨਾਂ ਵਿੱਚ ਦੇਖਣ ਨੂੰ ਮਿਲੇ ਤੇ ਲਗਭਗ ਲਗਭਗ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਵੀ 10-15 ਕਿਲੋਮੀਟਰ ਵਿੱਚ ਵੀ ਬੂੰਦਾਬਾਂਦੀ ਦੇਖਣ ਨੂੰ ਮਿਲੀ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ ਤੇ ਅੱਜ ਇਹਨਾਂ ਇਲਾਕੇ ਵਿੱਚ ਮੈਕਸੀਮਮ ਤਾਪਮਾਨ 35 ਡਿਗਰੀ ਤੱਕ ਜਾਣ ਦੀ ਉਮੀਦ ਹੈ। ਉਸ ਤੋਂ ਉੱਪਰ ਜ਼ਿਆਦਾ ਗਰਮੀ ਨਹੀਂ ਹੋਵੇਗੀ, ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ, ਧੁੱਪ ਘੱਟ ਵੱਧ ਹੀ ਨਿਕਲੇਗੀ ਤੇ ਬਾਕੀ ਹੌਲੀ ਹੌਲੀ ਇਹ ਸਿਸਟਮ ਅੱਗੇ ਵਧੇਗਾ ਤਾਂ ਬਾਕੀ ਪੰਜਾਬ ਦੇ ਵਿੱਚ ਵੀ ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ। ਹੁਮਸ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਜ਼ਿਆਦਾਤਰ ਉਮੀਦ ਇਹੀ ਹੈ ਕਿ ਤਾਪਮਾਨ ਜਿਹੜੇ ਉਹ 35 ਡਿਗਰੀ ਜਾਂ 35 ਡਿਗਰੀ ਦੇ ਨੇੜੇ ਤੇੜੇ ਹੀ ਬਣੇ ਰਹਿਣਗੇ, ਜਿਸ ਦੇ ਕਾਰਨ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਫਿਲਹਾਲ ਮਿਲਦੀ ਦਿਖਾਈ ਦੇ ਰਹੀ ਹੈ। ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ, ਫਿਰੋਜ਼ਪੁਰ, ਮਲੋਟ, ਇਹਨਾਂ ਵੱਲ ਹੁਮਸ ਦਾ ਮਾਹੌਲ ਬਣਿਆ ਰਹੇਗਾ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਉਮੀਦ ਫਿਲਹਾਲ ਘੱਟ ਹੀ ਦਿਖਾਈ ਦੇ ਰਹੀ ਹੈ। 25 ਜੂਨ ਦੀ ਗੱਲ ਕੀਤੀ ਜਾਵੇ ਤਾਂ 25 ਜੂਨ ਨੂੰ ਸਿਸਟਮ ਥੋੜ੍ਹਾ ਜਿਹਾ ਤਗੜਾ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਦੁਆਬੇ ਦੇ ਇਲਾਕੇ ਜਿਹੜੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ ਤੋਂ ਹੁੰਦਾ ਹੋਇਆ ਰੂਪਨਗਰ ਜ਼ਿਲ੍ਹਾ, ਫਿਰ ਮੋਹਾਲੀ, ਕੁਰਾਲੀ, ਪਟਿਆਲਾ ਤੱਕ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਸੰਗਰੂਰ ਦੀ ਬੈਲਟ ਦੇ ਨੇੜੇ ਤੇੜੇ ਦੇ ਵੀ ਹਾਲਾਤ ਜਿਹੜੇ ਨੇ ਉਹ ਮੀਂਹ ਦੇ ਬਣਦੇ ਹੋਏ 25 ਤਰੀਕ ਨੂੰ ਦਿਖਾਈ ਦੇ ਰਹੇ ਨੇ। ਅਤੇ ਬਾਅਦ ਦੁਪਹਿਰ ਥੋੜ੍ਹੇ ਜਿਹਾ ਸਿਸਟਮ ਅੱਗੇ ਵਧੇਗਾ ਅਤੇ ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ ਤੋਂ ਹੁੰਦਾ ਹੋਇਆ ਸਿਸਟਮ ਉੱਪਰ ਜਦੋਂ ਜਾਵੇਗਾ ਤਾਂ ਪਟਿਆਲੇ ਤੋਂ, ਸੋਰੀ, ਜਲੰਧਰ ਤੋਂ ਕਪੂਰਥਲਾ ਹੁੰਦਾ ਹੋਇਆ ਅੱਗੇ ਸਿਸਟਮ ਵੱਧਦਾ ਹੋਇਆ ਦਿਖਾਈ ਦੇ ਰਿਹਾ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਹ ਦੁਆਬੇ ਬੈਲਟ ਨੂੰ ਫਿਰ ਤੋਂ ਕਵਰ ਕਰੇਗਾ, ਸੈਂਟਰਲ ਪੰਜਾਬ ਨੂੰ ਕਵਰ ਕਰੇਗਾ ਅਤੇ ਚੰਗਾ ਮੀਂਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਹੁਣ ਆਪਾਂ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਜੀ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ ਜੀ। ਤੁਸੀਂ ਦੇਖ ਸਕਦੇ ਹੋ ਕਿ 95% ਭਾਰਤ ਨੂੰ ਇਹ ਮੌਨਸੂਨ ਕਵਰ ਕਰ ਚੁੱਕਿਆ ਅਤੇ ਪੰਜਾਬ ਦੀ ਗੱਲ ਕੀਤੀ ਜਾਵੇ, ਤੁਸੀਂ ਆਹ ਦੇਖੋ, 22-23 ਜੂਨ ਨੂੰ ਜਿੱਥੇ ਇਹ ਕਵਰ ਕਰ ਚੁੱਕਿਆ, ਉੱਥੇ ਹੀ ਇਹ ਬਹੁਤ ਚੰਗੀ ਗੱਲ ਹੈ ਕਿ ਪੰਜਾਬ ਨੂੰ ਇੰਨੇ ਤਰੀਕੇ ਨਾਲ ਕਵਰ ਕਰ ਚੁੱਕਿਆ, ਜਿੱਥੇ ਸਾਨੂੰ ਇਹ 30 ਜੂਨ ਦੀ ਉਮੀਦ ਸੀਗੀ ਕਿ ਪੰਜਾਬ ਵਿੱਚ ਮੌਨਸੂਨ ਆਵੇਗਾ ਜਾਂ ਲਗਭਗ 25 ਜੂਨ ਤੋਂ ਪਹਿਲਾਂ ਹੀ ਇਹ ਕਵਰ ਕਰ ਚੁੱਕੇ ਇਸ ਇਲਾਕੇ ਨੂੰ। ਅਤੇ ਉਮੀਦ ਇਹੀ ਹੈ ਕਿ ਪਠਾਨਕੋਟ ਤੋਂ ਅੱਗੇ ਜੇ ਇਸ ਤਰੀਕੇ ਨਾਲ ਵਧਿਆ ਤਾਂ ਹੁਣ ਹਲਚਲ ਮੀਂਹ ਦੀ ਵਧੇਗੀ। ਉਮੀਦ ਇਹ ਹੈ ਕਿ ਜਿਵੇਂ 5 ਜੁਲਾਈ ਨੂੰ ਦੱਸਿਆ ਗਿਆ ਕਿ 5 ਜੁਲਾਈ ਨੂੰ ਪੰਜਾਬ ਦੇ ਬਹੁਤੇ ਹਿੱਸੇ ਨੂੰ ਕਵਰ ਕਰੇਗਾ ਜਾਂ 30 ਜੂਨ ਨੂੰ ਅੱਧ ਪੰਜਾਬ ਨੂੰ ਇਹ ਕਵਰ ਕਰੇਗਾ, ਤਾਂ ਉਮੀਦ ਇਹੀ ਬਣ ਰਹੀ ਹੈ ਕਿ ਹਾਂ, ਕਿਤੇ ਨਾ ਕਿਤੇ 30 ਜੂਨ ਤੱਕ ਇਹ ਅੱਧੇ ਪੰਜਾਬ ਨੂੰ ਕਵਰ ਕਰ ਜਾਵੇਗਾ, ਜਿਸ ਦੇ ਨਾਲ ਬਹੁਤ ਹੱਦ ਤੱਕ ਸਾਨੂੰ ਲੱਗਦਾ ਹੈ ਕਿ ਅੱਧਾ ਪੰਜਾਬ, ਜਿਹਦੇ ਵਿੱਚ ਮਾਝਾ ਆ ਗਿਆ ਜੀ, ਸੈਂਟਰਲ ਪੰਜਾਬ ਆ ਗਿਆ, ਦੁਆਬਾ ਆ ਗਿਆ ਅਤੇ ਸੰਗਰੂਰ ਪਟਿਆਲੇ ਤੱਕ ਦੀ ਬੈਲਟ ਜਿਹੜੀ ਆ ਗਈ, ਇਹਦੇ ਵਿੱਚ ਇਸ ਨੂੰ ਇਹ 30 ਜੂਨ ਤੋਂ ਪਹਿਲਾਂ ਪਹਿਲਾਂ ਕਵਰ ਕਰ ਜਾਵੇਗਾ। ਅਤੇ ਜਿਹੜੇ ਇਲਾਕੇ ਰਹਿ ਗਏ ਨੇ ਪਿੱਛੇ, ਮਲੋਟ, ਮਾਨਸਾ ਜ਼ਿਲ੍ਹਾ, ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਇਹਨਾਂ ਇਲਾਕਿਆਂ ਨੂੰ ਵੀ ਕਿਤੇ ਨਾ ਕਿਤੇ 30 ਜੂਨ ਦੇ ਨੇੜੇ ਤੇੜੇ ਇਹ ਚੰਗੀ ਮੀਂਹ ਦੇ ਨਾਲ ਗਰਮੀ ਤੋਂ ਰਾਹਤ ਦਿਵਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਇਹ ਸੀ ਜੀ ਅਪਡੇਟ। ਤੁਸੀਂ ਆਪਣੇ ਏਰੀਏ ਦਾ ਨਾਮ ਅਤੇ ਮੌਸਮ ਦੇ ਹਾਲਾਤ ਜ਼ਰੂਰ ਕਮੈਂਟ ਕਰਿਓ। ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕਰਕੇ ਨਾ ਜਾਇਓ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।